ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਫੇਰ ਪਹੁੰਚੇ ਆ ਬਾਈ ਜੱਗੂ ਕੋਲੇ ਦੋਸਤੋ, ਮਹਿਤਾਬ ਡੇਅਰੀ ਫਾਰਮ, ਪਿੰਡ ਮਕੰਦੇ ਵਾਲਾ ਤੇ ਜ਼ਿਲ੍ਹਾ ਤੇ ਤਹਿਸੀਲ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਹੈ ਇਸ ਪਿੰਡ ਨੂੰ। ਅੱਜ ਦੋਸਤੋ ਇੱਕ ਕਾਫੀ ਕਲਰ ਦੀ ਬਾਈ ਕੋਲੇ ਜਰਸੀ ਆ ਦੋਸਤੋ, ਬਹੁਤ ਸੋਹਣੇ ਥਣ ਹਵਾਨੇ ਦੀ ਆ ਤੇ ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਵਧੀਆ ਜੀ, ਵਧੀਆ, ਤੁਸੀਂ ਦੱਸੋ ਠੀਕ?
ਹੋਰ ਠੀਕ ਠਾਕ? ਠੀਕ ਆ। ਇੱਕ ਵਾਰੀ ਨਾਂ ਤੇ ਨੰਬਰ ਦੱਸੀ ਭਰਾ।
ਨਾਮ ਜਗਦੀਪ ਸਿੰਘ ਜੱਗੂ, ਪਿੰਡ ਮਕਾਨ ਸਿੰਘ ਵਾਲਾ, ਜ਼ਿਲ੍ਹਾ ਮੁਕਤਸਰ ਸਾਹਿਬ ਜੀ, ਨੇੜੇ ਆਪਣੇ ਫਰੀਦਕੋਟ ਦੇ ਸਾਦਿਕ ਪੈ ਜਾਂਦੇ ਜੀ।
ਠੀਕ ਆ। ਠੀਕ ਆ। ਠੀਕ ਆ, ਨੰਬਰ ਵੀ ਦੱਸ ਦੀ ਭਰਾ।
95012 04577।
ਠੀਕ ਆ। ਠੀਕ ਆ। ਅੱਜ ਫਿਰ ਜਰਸੀ ਲਿਆਂਦੀ ਹੈ ਕਾਫੀ ਕਲਰ ਦੇ ਵਿੱਚ।
ਜਰਸੀ ਥੋੜੀ ਵਿਕਰੀ ਜ਼ਿਆਦਾ ਹੋ ਰਹੀ ਹੈ, ਤਾਂ ਕਰਕੇ ਫਿਰ ਗਰਮੀ ਗੁਰਮੀ ਕਰਕੇ ਜਰਸੀ ਜ਼ਿਆਦਾ ਲੈ ਰਹੇ ਆ।
ਠੀਕ ਹੈ।
ਤੇ
ਇੱਕ ਇਹ ਤੋਂ ਪਹਿਲਾਂ ਵੀ ਆਪਾਂ ਨਗੀਨਾ ਪਾਇਆ ਸੀ, ਉਹ ਚੰਗਾ ਸੇਲ ਹੋ ਗਿਆ।
ਉਹ ਤਾਂ ਪਹਿਲੇ ਹੀ ਕਾਲ ਤੇ ਹੀ ਹੋ ਗਿਆ ਸੀ ਸੇਲ।
ਠੀਕ ਆ।
ਹਾਂਜੀ,
ਠੀਕ ਆ। ਇਹਦੇ ਬਾਰੇ ਜਾਣਕਾਰੀ ਦਿਓ ਜੀ ਵੀ ਕਿੰਨਵਾਂ ਸੂਆ ਸੂੰਦੀ ਆ?
ਇਹ ਬਾਈ ਜੀ ਦੂਜਾ ਸੂਆ ਸੂਣਾ ਵੈੜ ਨੇ, ਚੰਗੀ ਹਾਈਟ ਦੀ ਮਾਲਕਾ, ਛੋਟੀ ਨਹੀਂ ਹੈਗੀ, ਦਰਮਿਆਨੀਆਂ ਤੋਂ ਵੀ ਕੋਈ ਇੰਚ ਵੱਡੀ ਹੋਊਗੀ, ਮਤਲਬ ਕਿ ਆਮ ਜਿਹੜੀ ਜਰਸੀ ਦਰਮਿਆਨੀ ਹੁੰਦੀ ਹੈ ਨਾ, ਉਹ ਤੋਂ ਹੀ ਵੱਡੀ ਹੈ।
ਦੂਜਾ ਸੂਆ ਸੂਣਾ। ਠੀਕ ਆ। ਠੀਕ ਆ। ਠੀਕ ਆ। ਠੀਕ ਆ।
ਤੇ ਪੰਜਾਬ ਵਾਲੀ ਆ, ਕਾਫੀ ਕਲਰ ਆ ਬਾਈ ਜੀ, ਜਿਹੜਾ ਹੀ ਬੰਦਾ ਆਊਗਾ।
ਪੰਜਾਬ ਵਾਲੀ ਆ ਬਾਕੀ। ਹਾਂ, ਠੀਕ ਹੈ।
ਠੀਕ ਆ। ਅੱਗੇ ਵੀ ਲੋਗਨ ਸੀਮਨ ਤੋਂ ABS ਦਾ ਲੋਗਨ ਸੀਮਨ ਆਇਆ ਇੱਕ ਬਹੁਤ ਚੰਗਾ, ਉਹਦੇ ਤੋਂ ਇਹ ਗੱਭਣ ਆ, ਡਾਕਟਰ ਆ ਮੁੰਡਾ ਯਾਰ ਬੇਲੀ ਆਪਣਾ, ਨਾਲ ਹੀ ਇੱਥੇ ਨਾਲ ਦੇ ਪਿੰਡੋਂ ਹੀ, ਤੇ ਉਹ ਤੋਂ ਲਈ ਆਪਾਂ ਵੀਰੇ ਇਹ।
ਠੀਕ ਆ। ਠੀਕ ਆ। ਠੀਕ ਹੈ। ਜਾਣੀ AI ਦਾ ਕੰਮ ਕਰਦਾ, ਉਹਦੇ ਭਰਾ ਦੇ ਕੋਲੋਂ ਆਈ ਹੈ।
ਇਹ ਦਾ ਕੰਮ ਕਰਦੇ, ਹਾਂ, ਉਹਦੇ ਤੋਂ ਲਈ ਹੈ, ਜਾਣੀ ਕਿ ਉਹਦਾ ਭਰਾ ਵੀ ਸੀ ਤੇ ਉਹ ਆਪ ਵੀ, ਦੋਵੇਂ ਭਰਾ ਇਕੱਠੇ।
ਠੀਕ ਆ।
ਤੇ ਬਾਕੀ ਪਹਿਲਾਂ ਦਾ ਰਿਕਾਰਡ ਵੀਰ ਜੀ ਇਹਦਾ 24 ਕਿਲੋ ਦਾ ਰਿਹਾ।
ਪਹਿਲਾਂ ਦਾ ਰਿਕਾਰਡ 24 ਲੀਟਰ ਦਾ।
ਹਾਂ, ਆਪਣੇ ਘਰੇ ਆਉਂਦਾ ਹੁੰਦਾ ਰਹਿੰਦਾ ਸੀ ਡਾਕਟਰ ਟੀਕੇ ਟੂਕੇ ਭਰਨ, ਤੇ ਮੈਨੂੰ ਦੱਸਦਾ ਹੁੰਦਾ ਸੀਗਾ ਵੀ ਪਹਿਲਾਂ ਨੇ 24 ਕਿਲੋ ਦੁੱਧ ਦਿੱਤਾ ਆਪਣੇ ਕੋਲੇ ਵੈੜ ਨੇ।
ਠੀਕ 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 ਆ।
ਬਾਕੀ ਜਿੱਦਾਂ ਉਹਦੇ ਸੀ ਨਾਲਾਂ ਨੂਲਾਂ, ਇਹਦੇ ਵੀ ਬਹੁਤ ਚੰਗੀਆਂ ਨਾਲਾਂ ਨੂਲਾਂ ਨੇ ਬੇਟੇ।
ਠੀਕ ਆ। ਕਿੰਨਾ ਕੁ ਦੁੱਧ ਪਾ ਦੂਏ ਬਾਈ ਦੂਜੇ ਸੂਏ?
ਗਰਮੀ ਗੁਰਮੀ ਨਾ ਇਹ ਜਮਾ ਹੀ ਨਹੀਂ ਮਨਾਉਂਦੀ ਪਈ ਰਵਿੰਦਰ ਵੀਰੇ, ਤੇ ਖਾਣ ਪੀਣ ਨੂੰ ਇੰਨੀ ਖੁੱਲੀ ਆ, ਤੂੰ ਹਿਸਾਬ ਲਾ ਲਾ ਵੀ ਸਲਾਦ ਪਿਆ ਸੀ, ਸਲਾਦ ਵੀ ਸਿੱਟਤਾ, ਗੰਢੇ ਗੁੰਡੇ ਮਿਰਚਾਂ ਮੁਰਚਾਂ ਐਂ ਚੱਕ ਕੇ ਫੱਟੇ।
ਠੀਕ ਆ। ਠੀਕ
ਅੱਜ ਆਈ ਆ, ਐ ਨਹੀਂ ਇਹਨੇ ਕਿਹਾ ਵੀ ਮੈਂ ਉੱਪਰ ਸਾਡੇ ਆਈ ਮੈਂ ਪੱਠੇ ਨਹੀਂ ਖਾਣੇ, ਖੁਰਨੀ ਚ ਵਿਖਾ ਦੇ, ਜਮਾਂ ਚੱਟੀ ਪਈ ਹੈ ਖੁਰਨੀ।
ਠੀਕ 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 ਹੈ।
ਇਹ ਰੱਜ ਰੱਜ ਕੇ ਪੱਠੇ ਖਾਦੇ, ਰੱਜ ਰੱਜ ਕੇ ਪਾਣੀ ਪੀਤਾ ਨੇ, ਉੱਪਰ ਜਮਾ ਨਹੀਂ ਕੀਤਾ। ਤੇ ਜਿਹੜਾ ਪਸ਼ੂ ਪੱਠੇ ਖਾਂਦਾ ਬਈ, ਆਪਾਂ ਕਹਿੰਦੇ ਉਹਦੇ ਵਰਗੀ ਰੀਸ ਨਹੀਂ ਹੈਗੀ।
ਲਓ ਵੀ ਸੱਜਣੋ, ਵਾਕਈ ਵਾਕਈ ਖੁਰਲੀ ਜਮਾਂ ਚੱਟ ਕੇ ਰੱਖੀ ਪਈ ਆ।
ਹਾਂ, ਜਿਵੇਂ ਜਿਹੜੀ ਪਹਿਲੇ ਦਿੱਤੀ ਸੀ ਗਾਂ, ਉਹ ਕੱਲ੍ਹ ਦਾ ਫੋਨ ਆਇਆ, ਕਹਿੰਦੇ ਪੱਠੇ ਘੱਟ ਖਾਂਦੀ ਪਈ ਥੋੜੇ ਜਿਹੇ, ਉਹਨੇ ਜੀ ਨਹੀਂ ਲਾਇਆ ਸੀਗਾ, ਉਹ ਘਰ ਦੀ ਸੀਗੀ ਬਾਹਲੀ ਉਹਨਾਂ ਦੇ, ਪਹਿਲਾਂ ਵੇਚੀ ਸੀਗੀ, ਤੇ ਇਹ ਵੀ ਘਰ ਦੀ ਸੀਗੀ, ਪਰ ਇਹਨੇ ਜਮਾ ਹੀ ਨਹੀਂ ਕੀਤਾ ਉੱਪਰ।
ਹੂੰ। ਅੱਛਾ, ਠੀਕ ਹੈ, ਜਿਹੜੀ ਆਪਾਂ ਪਹਿਲਾਂ ਸੇਲ ਕੀਤੀ। ਠੀਕ ਠੀਕ ਆ, ਉਪਰਾ ਨਹੀਂ ਕੀਤਾ ਜਾਣੀ।
ਹਾਂ, ਆਹ ਹਜੇ ਵੀ ਨਹੀਂ ਮੂੰਹ ਕਰਦੀ, ਉਹ ਗੰਢੇ ਗੁੰਡੇ ਸੈਲਡ ਪਿਆ ਸੀਗਾ, ਗੰਢੇ ਵੀ ਖਾ ਗਈ ਸੜ ਕੇ ਦਿੱਤੇ ਆ,
ਠੀਕ ਠੀਕ ਹੈ। ਗੰਡੇ ਗੁੰਡੇ ਕੁਛ ਨਹੀਂ ਛੱਡਿਆ ਹੈਗਾ।
ਕੁਛ ਨਹੀਂ ਛੱਡਿਆ। ਮੈਂ ਕਹਿੰਦਾ ਆਸ ਪਾਰੀ ਹੈ, ਤਾਈਓ ਜਾਨ ਚ ਪਈ ਆ, ਚਮਕ ਚੁਮਕ ਬਹੁਤ
ਸਹੀ ਗੱਲ ਆ। ਜੇ ਕੋਈ ਪਸ਼ੂ ਖਾਊ ਪੀਊ, ਹਾਂ ਖਾਊ ਪੀਊ ਤਾਂ ਦੁੱਧ ਫੇਰ ਹੀ ਦਊਗਾ।
ਖਾਊਗਾ, ਉਹੀ ਦੁੱਧ ਦੇਊਗਾ ਬਈ।
ਤੇ ਬਾਕੀ ਪੂਰੇ ਵੱਡੇ ਪੇਟ ਦੇ ਵਿੱਚ ਆ, ਵੇਖ ਸਕਦੇ ਆ, ਤਾਂਹੀਓ ਏਡੀ ਰਾਜੀ ਪਲੀ ਆ।
ਹਵਾਨਾ ਵੇਖੋਗੇ ਦੋਸਤੋ, ਬਾਹਰ ਨੂੰ ਉੱਭਰਿਆ ਹੋਇਆ ਤੁਹਾਨੂੰ ਦੱਖ ਦੇ ਜੂ। ਬਾਕੀ ਦੋਸਤੋ ਹਜੇ ਕੱਚੀ ਆ। ਕਿੰਨੇ ਕੁ ਦਿਨ ਲੈ ਜੂ ਬਾਈ?
ਦਿਨ ਵੀਰੇ 10 10 ਕਿਆ ਮਾਲਕਾਂ ਨੇ ਪੂਰੇ ਪਏ ਇਹਦੇ।
ਅੱਛਾ, 10 ਦਿਨ ਹਜੇ ਪਏ ਆ।
ਹਾਂ, ਪੂਰੇ ਮਾਲਕਾਂ ਨੇ।
ਹਵਾਨੇ ਦੀ ਤਿਆਰੀ ਦੋਸਤੋ ਹੁਣ ਵੀ ਬਹੁਤ ਆ, ਵੇਖ ਸਕਦੇ ਆ।
ਹਾਂ,
ਬਾਕੀ ਥਣਾਂ ਦੀ ਗੱਲ ਕਰੀਏ ਦੋਸਤੋ, ਥਣ ਬਹੁਤ ਸੋਹਣਾ, ਵੇਖ ਸਕਦੇ ਆ, ਮੁੱਠੀ ਚਵਾਈ ਵਾਲਾ ਥਣ ਆ।
ਸੀਲ ਸਲਾਟ ਬੜੀ ਆ ਲੇਵਾ ਬਈ, ਲੰਮੀ ਪੈ ਕੇ ਸੂਗੀ, ਨਾ ਸੂਗੀ ਤਾਂ ਫਿਰ ਫਿੱਟੇ ਲਾਂਦ ਗਿਆ ਦੀ।
ਠੀਕ ਆ ਦੋਸਤੋ, ਬਾਈਆਂ ਦਾ ਬਣੂ ਬਹੁਤ।
ਬਾਕੀ ਨਾੜਾਂ ਨੂੜਾਂ ਚੰਗੀਆਂ ਨਹੀਂ, ਬੰਦੇ ਝੂਠ ਨਹੀਂ ਬੋਲਦੇ, ਆਪਣੇ ਨਾਲ ਪਿਆਰ ਵਧੀਆ ਉਹਨਾਂ ਦਾ।
ਠੀਕ ਆ,
ਤੇ ਅੱਗੇ ਵੀ ਆਪਣੇ ਘਰ ਡਾਕਟਰ ਆਉਂਦਾ ਹੀ ਰਹਿੰਦਾ ਸੀਗਾ, ਦੂਜੀਆਂ ਝੋਟੀਆਂ ਝਾਟੀਆਂ ਟੀਕੇ ਭਰਾਏ ਆ, ਵੈੜਾਂ ਦੇ ਟੀਕੇ ਭਰਾਏ ਸੀ ਆਪਾਂ ਹਨਾ।
ਠੀਕ ਆ, ਠੀਕ ਆ,
ਉਦੋਂ ਵੀ ਕਹਿੰਦਾ ਰਿਹਾ ਵੀ ਆਪਣੇ ਕੋਲ ਜਰਸੀ ਵੈੜ ਆ ਜਗਦੀਪ, ਤੈਨੂੰ ਦੇਵਾਂਗੇ ਜਦੋਂ ਸੇਲ ਕੀਤੀ।
ਠੀਕ ਆ,
ਦੂਜੇ ਸੂਏ ਕਹਿੰਦਾ ਸੀ ਕਰੂੰਗਾ ਮੈਂ, ਕਿਉਂ ਪਸ਼ੂ ਜ਼ਿਆਦੇ ਹੋ ਗਿਆ।
ਠੀਕ,
ਤੇ ਇਹਦੀ ਬੱਤੀ ਪਹਿਲੇ ਸੂਏ ਦਿੱਤੀ ਸੀ ਇਹਨੇ, ਵੱਛੀ ਰੱਖੀ ਬੈਠਾ ਉਹ।
ਠੀਕ,
ਤੇ ਉਹ ਮੈਨੂੰ ਕਹਿੰਦਾ ਰਿਹਾ ਵੀ 23-24 ਕਿਲੋ ਪੀਕ ਤੇ ਲੈਵਲ ਤੇ ਚੱਲੀ ਆ, ਤੇ ਗਰਮੀ ਗੁਰਮੀ ਨਹੀਂ ਹੈਗੀ, ਜਮਾਂ ਵੀ ਮਨਾਉਂਦੀ ਆ, ਜਾਊਗੀ 25 ਪਲੱਸ ਬੱਚੇ।
ਠੀਕ ਆ। 25 ਪਲੱਸ ਦੇ ਦੂਗੀ, ਉਮੀਦ ਆ ਪੂਰੀ।
ਠੰਡਾ ਉਮੀਦ ਆ, ਸੇਵਾ ਤੇ ਡਿਪੈਂਡ ਆ ਬਈ ਯਾਰ, ਜਿੰਨਾ ਇਹ ਖਾਂਦੀ ਆ।
ਠੀਕ ਆ, ਹੂੰ,
ਇਹ ਨਹੀਂ ਕਹਿੰਦਾ ਵੀ ਨਾਲੇ ਉਹਨਾਂ ਦੀ ਨਾਰਮਲ ਸੇਵਾ ਸੀ ਬੰਦਿਆਂ ਦੀ, ਇਹ ਨਹੀਂ ਕਹਿੰਦਾ ਇਹ ਤੋਂ 30 ਵੀ ਕਢਾ ਲਏ ਹੁਣ।
ਠੀਕ, ਠੀਕ ਹੈ। ਨਾਲੇ ਖੁਰਲੀ ਜਮਾ ਵਿਹਲੀ ਪਈ ਆ, ਹਜੇ ਵੀ ਨਹੀਂ ਮੂੰਹ ਚੱਕਦੀ।
ਖਾਂਦੀ ਬਹੁਤ। ਹਾਂ, ਬੜੀ
ਕੀ ਰੇਟ ਕਰਾਂਗੇ ਭਰਾ ਇਹਦਾ?
ਪ੍ਰਦੀਪ ਦਾ ਲੱਖ ਰੁਪਈਏ ਚੋਂ ਬਸ ਮਾੜਾ ਮੋਟਾ ਮਾਣ ਤਾਣ ਕਰਾਂਗੇ ਕੋਈ ਹਜ਼ਾਰ ਖੰਡ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਹਾਂ, ਤੋੜ ਕੇ ਦਿਖਾ ਦਿੰਦੇ ਆਪਾਂ ਬੈਠ।
ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਵਿਖਾ ਦੇਣੇ, ਲੱਖ ਰੁਪਈਏ ਚੋਂ ਮਾਨਤਾਨ ਹੋ ਜੂ। ਬਾਕੀ ਇੱਥੇ ਆ ਕੇ ਤਸੱਲੀ ਕਰ ਲਓ ਜੀ ਦੋਸਤੋ। ਬਹੁਤ ਸੋਹਣੇ ਦੋਸਤੋ ਕੱਦ ਕਾਠ ਵਾਲੀ ਆ, ਦਰਮਿਆਨੇ ਨਹੀਂ ਕਹਿ ਸਕਦੇ, ਜਾਣੀ ਕਿ ਚੰਗੇ ਹੀ ਕੱਦ ਕਾਠ ਵਾਲੀ ਆ। ਤੇ ਹਵਾਨੇ ਦੀ ਤਿਆਰੀ ਵੇਖੋਗੇ ਦੋਸਤੋ ਹੁਣ ਵੀ ਬਹੁਤ ਆ। ਬਾਕੀ 10 ਦਿਨ ਬਾਈ ਨੇ ਦੱਸਿਆ, 10 ਦਿਨ ਲੈ ਜਾਣੇ ਆ, ਵੇਖ ਸਕਦੇ ਆ ਦੋਸਤੋ।
ਪੈਰਾਂ ਪੂਰਾਂ ਦੀ ਤੋਰੇ ਤਾਰੇ ਦੀ ਏਡੀ ਚੰਗੀ ਬੈੜ ਵਿਰਲੀ ਮਿਲਦੀ ਆ।
ਬਾਕੀ ਦੋਸਤੋ ਵੇਲ ਵੂਲ ਚੰਗੀ ਆ, ਵੇਖ ਸਕਦੇ ਆ।
ਹਾਂ, ਜਿਹੜਾ ਵੀ ਬੰਦਾ ਲੱਗਿਆ ਯਾਰ ਗਰੰਟੀ ਤੇ ਦੇ ਜਾਂਗੇ ਆਪਾਂ ਕੁਛ।
ਠੀਕ ਆ,
ਆਪਣੇ ਘਰ ਨਾਲੇ ਹੁਣੇ ਆਈ ਆ, ਰੱਜ ਰੱਜ ਕੇ ਪਾਣੀ ਪੀ ਜਾਂਦੀ ਉਹਨੂੰ।
ਠੀਕ ਆ। ਲਓ ਵੀ ਸੱਜਣੋ, ਅੱਗੇ ਦੋਸਤੋ ਸੀਮਨ ਵੀ ਚੰਗਾ ਲੱਗਿਆ ਤੇ ਚੰਗਾ ਦੁੱਧ ਪਿਆ ਜੂਗੀ ਦੋਸਤੋ। ਇਹ ਗਰਮੀਆਂ ਦੋਸਤੋ ਘੱਟ ਮਨਾਉਂਦੀਆਂ ਜਰਸੀ ਵਹਿੜਾਂ ਦੋਸਤੋ, HF ਦੇ ਮੁਕਾਬਲੇ ਗਰਮੀ ਬਹੁਤ ਘੱਟ ਮਨਾਉਂਦੀ ਆ। ਲੱਖ ਰੁਪਈਏ ਚੋਂ ਦੋਸਤੋ ਮਾਨਤਾਨ ਹੋ ਜਾਊਗਾ।
ਇਦਾਂ ਹੀ ਬਹਿ ਜੀ ਯਾਰ ਬਾਈ, ਇਦਾਂ ਹੀ ਬਹਿ ਜੀ, ਕੋਈ ਚੱਕਰ ਨਹੀਂ ਹੈਗਾ।
ਲਓ ਵੀ ਸੱਜਣੋ, ਵਾਕਈ ਢਿੱਲ ਢੁੱਲ ਬਹੁਤ ਪਈ ਹੈ ਦੋਸਤੋ, ਵੇਖ ਸਕਦੇ ਆ।
ਠੰਡੀ ਇੰਨੀ ਹੈ ਨਾ,
10 ਦਿਨ ਤਾਂ ਆਰਾਮ ਨਾਲ ਲੈ ਜੂ ਬਾਈ ਕਿ ਨਹੀਂ?
ਚੋਣ ਚਾਣ ਵੀ ਬੜਾ ਸੋਹਣਾ, ਠੰਡੇ ਲੈ ਜੂ ਇੱਟਾਂ ਦੀ ਪਈ ਆ।
ਠੀਕ ਆ,
ਬਾਕੀ ਜਿਹੜਾ ਬਸ ਰਵਿੰਦਰ ਜੀ ਲਾਵੇ ਉਹ 15 ਵੀ ਲੈ ਸਕਦਾ, ਠੀਕ ਹੈ।
ਸਹੀ ਗੱਲ ਆ। ਠੀਕ ਆ,
ਜਿਹੜਾ ਜੀ ਨਹੀਂ ਲਾਉਂਦਾ ਪਸ਼ੂ, ਹੁਣ ਜਿੱਦਾਂ ਕਈ ਪਸ਼ੂ ਆਉਂਦੇ ਆ ਘਰੇ ਆਉਣ ਸਾਰੇ ਅਗਲੇ ਦਿਨ ਕਹਿੰਦੇ ਅਸੀਂ ਸੂਣੇ ਆ, ਕੱਚੇ ਵੀ ਸੂ ਲੈਂਦੇ।
ਸਹੀ ਗੱਲ ਆ। ਕੋਈ ਆਸ ਵੀ ਨਹੀਂ ਹੁੰਦੀ, ਕਈ ਵਾਰੀ ਆਪਾਂ ਵੇਖਿਆ ਹੀ ਆ।
ਹਾਂ, ਇਹਨੂੰ ਵੀ ਐ ਨਹੀਂ ਹੈਗਾ ਯਾਰ ਬਈ ਸੂਗੀ ਵੱਛੀ ਨੂੰ, ਐਂ ਹੀ ਬਹਿ ਜਾ ਠੰਡੇ, ਜਿਹੜਾ ਹੀ ਬੰਦਾ ਆਊਗਾ ਘਰੇ ਨਾੜਾ ਨੂੜਾ ਵੇਖੇ ਲੇਵੇ ਤੇ ਬੱਚੀ ਨੂੰ।
ਹੂੰ ਹੂੰ ਠੀਕ। ਲਓ ਵੀ ਸੱਜਣੋ, ਜਿਹੜਾ ਕੋਈ ਘਰੇ ਰੱਖਣ ਨੂੰ ਵੀਰ ਲੈਂਦਾ ਨਾ ਦੋਸਤੋ, ਕੋਈ ਖਤਰਾ ਨਹੀਂ, ਸੀਲ ਠੰਡੀ ਬਹੁਤ ਆ।
ਆਹ ਵੇਖਣਾ
ਬਾਕੀ ਨਾੜਾਂ ਵੇਖ ਸਕਦੇ ਆ ਦੋਸਤੋ ਹਵਾਨੇ ਦੇ ਉੱਤੇ, ਸੀਲ ਠੰਡੀ ਦਾ ਤਾਂ ਦੋਸਤੋ ਕੋਈ ਅੰਤ ਹੀ ਨਹੀਂ ਗਾ, ਭਾਵੇਂ ਦੀ ਬਗੈਰ ਨਿਆਣੇ ਤੋਂ ਚੋਲੋ ਜੀ ਇਹਨੂੰ।
ਥਾਂ ਆਪਾਂ ਜਰਸੀ ਦੀਆਂ ਥਣ ਬਹੁਤ ਚੰਗਾ ਲੱਗਾ ਜੇ, ਐਂ ਥਣ ਨਹੀਂ ਲੱਗਦਾ ਕਿਸੇ ਜਰਸੀ ਨੂੰ।
ਹੂੰ, ਸਹੀ ਗੱਲ ਆ।
ਨਹੀਂ ਐਵੇਂ ਚੀਚੀ ਚੀਚੀ ਵਰਗੇ ਪਤਲੇ ਜਿਹੇ ਥਣ ਹੁੰਦੇ ਆ, ਇਹਦਾ ਮੁੱਠੀ ਭਰ।
ਨੰਬਰ ਦੋਸਤੋ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਿਓ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।